ਜਿੰਨੇ ਲੋਕ ਵੀ ਰੈਗੂਲਰ ਗਰਮੀ ਦੇ ਵਿੱਚ ਕੰਮ ਕਰ ਰਹੇ ਨੇ, ਜਿਹਦੇ ਨਾਲ ਉਹਨਾਂ ਦਾ ਰੈਗੂਲਰ ਪਸੀਨਾ ਜਾ ਰਿਹਾ, ਈਵਨ ਜੇ ਤੁਸੀਂ Gym ਵੀ ਕਰ ਰਹੇ ਹੋ ਤਾਂ ਤੁਹਾਡਾ ਪਸੀਨਾ ਜਾ ਰਿਹਾ, ਤਾਂ ਆਪਣੀ ਬੋਟਲ, ਜਿਹੜੇ ਲੋਕ ਬੋਟਲ ਨਾਲ ਕੈਰੀ ਕਰਦੇ ਨਾ Gym ਦੇ ਵਿੱਚ, ਉਹਨਾਂ ਨੇ ਕੀ ਕਰਨਾ, ਇੱਕ ਨਿੰਬੂ, ਚਮਚ ਦਾ ਚੌਥਾ ਹਿੱਸਾ ਮੈਗਨੀਸ਼ੀਅਮ ਸਾਲਟ ਪਾ ਕੇ ਪੂਰੀ ਦੀ ਬੋਟਲ ਭਰ ਕੇ ਲੈ ਜਾਓ। ਉਸ ਤੇ ਸਿਪ ਸਿਪ ਪੀਓ। ਮੈਗਨੀਸ਼ੀਅਮ ਸਾਲਟ ਮੈਂ ਇਸ ਕਰਕੇ ਬੋਲ ਰਿਹਾ ਕਿ ਜਦੋਂ ਪਸੀਨਾ ਨਿਕਲਦਾ, ਸਾਡੀ ਬਾਡੀ 'ਚ ਇਲੈਕਟ੍ਰੋਲਾਈਟਸ ਨਿਕਲ ਜਾਂਦੇ ਨੇ, ਜੋ ਸਾਡੇ ਉਹਨਾਂ ਦੇ ਬਾਹਰ ਨਿਕਲਣ ਤੋਂ ਬਾਅਦ ਹੀ ਅਸੀਂ ਥਕਾਵਟ ਫੀਲ ਕਰਦੇ ਹਾਂ। ਉਹਨਾਂ ਦੇ ਬਾਹਰ ਨਿਕਲਣ ਤੋਂ ਬਾਅਦ ਹੀ ਸਾਨੂੰ ਫੀਲ ਹੁੰਦਾ ਕਿ ਅਸੀਂ ਥੱਕ ਗਏ ਹਾਂ। ਤਾਂ ਉਹਦਾ ਕਾਰਨ ਇਹ ਹੁੰਦਾ ਕਿ ਜਿਹੜੇ ਇਲੈਕਟ੍ਰੋਲਾਈਟਸ ਹੈ, ਇਲੈਕਟ੍ਰੋਲਾਈਟਸ ਕੀ ਹੁੰਦਾ? ਮੈਗਨੀਸ਼ੀਅਮ, ਸੋਡੀਅਮ, ਕੈਲਸ਼ੀਅਮ, potassium, ਚਾਰੇ ਦੇ ਚਾਰੇ ਕੀ ਹੈ? ਇਲੈਕਟ੍ਰੋਲਾਈਟਸ ਨੇ। ਸਾਡੇ ਬਾਡੀ ਜਿਵੇਂ ਇਹਨੂੰ ਡਿਟੌਕਸ ਕਰ ਦਿੰਦੀ ਹੈ ਪਸੀਨੇ ਦੇ ਰਾਹੀਂ, ਉਸ ਤੋਂ ਬਾਅਦ ਅਸੀਂ ਥੱਕਿਆ ਹੋਇਆ ਫੀਲ ਕਰਦੇ ਹਾਂ। ਤਾਂ ਉਹਨੂੰ ਰੀਫਾਰਮ ਕਰਨ ਵਾਸਤੇ ਕੀ ਹੈ? ਮੈਗਨੀਸ਼ੀਅਮ ਸਾਲਟ, ਕਿਉਂਕਿ ਇਹ 'ਚ ਚਾਰੋਂ ਹੀ ਨੇ, ਮੈਗਨੀਸ਼ੀਅਮ, ਪੋਟਾਸ਼ੀਅਮ, ਸੋਡੀਅਮ, ਕੈਲਸ਼ੀਅਮ, ਚਾਰੋਂ ਹੀ ਨੇ। ਤਾਂ ਨਾਲ ਤੁਸੀਂ ਨਿੰਬੂ ਲੈ ਲਿਆ ਤਾਂ ਇਹ ਪੂਰੀ ਦੀ ਪੂਰੀ Dehydration ਨੂੰ ਖਤਮ ਕਰ ਦੇਣਗੇ, ਇਨਸਟੈਂਟ ਐਨਰਜੀ ਆ ਜਾਏਗੀ ਤੁਹਾਡੇ ਅੰਦਰ। ਤਾਂ ਜਿਹੜੇ ਲੋਕ ਵੀ ਜਿਹੜੇ ਜਿਵੇਂ ਕਿ ਕਿਸਾਨ ਨੇ, ਕਿਰਤੀ ਪਰਿਵਾਰ ਨੇ ਜਾਂ ਮਿਹਨਤ ਕਰਨ ਵਾਲੇ ਨੇ, ਕੋਈ ਰਾਜਗਿਰੀ ਦਾ ਕੰਮ ਕਰਦਾ ਹੈ, ਕੋਈ ਕਾਰੀਗਰੀ ਦਾ ਕੰਮ ਕਰਦਾ ਹੈ, ਗਰਮੀਆਂ ਦੇ ਵਿੱਚ ਵਰਕਸ਼ਾਪ ਤੇ ਸਾਰਾ ਦਿਨ ਹੈ, ਕੋਈ ਲੋਹੇ ਦਾ ਕੰਮ ਕਰ ਲਿਆ ਗਰਮੀਆਂ ਦੇ ਵਿੱਚ, ਤਾਂ ਉੱਥੇ ਜਿਹੜੀ ਮੈਂ ਮੈਡੀਸਨ ਦੇ ਤੌਰ ਤੇ ਗੱਲ ਕਰਾਂ ਤੇ ਜਿਹੜੀ ਉਹਨਾਂ ਨੂੰ ਜਿਹਨੇ ਉਹਨੂੰ ਸ਼ਾਂਤੀ ਦੇਣੀ ਹੈ, ਮਿੱਠਾ ਨਹੀਂ ਐਡ ਕਰਨਾ ਉਹਦੇ ਅੰਦਰ। ਤੁਸੀਂ ਮੈਗਨੀਸ਼ੀਅਮ ਸਾਲਟ ਤੇ ਨਿੰਬੂ, ਤੁਸੀਂ ਇਸ ਫਾਰਮੂਲੇ ਨੂੰ ਅਪਲਾਈ ਕਰੋ, ਤੁਸੀਂ ਕੱਲ ਤੋਂ thanks ਕਰਨਾ ਸ਼ੁਰੂ ਕਰ ਦੋਗੇ ਕਿ ਹਾਂ, ਛੋਟਾ ਜਿਹਾ ਐਰਰ ਅਸੀਂ ਆਪਣਾ ਹਟਾਇਆ ਵਿੱਚ, ਕਿਉਂਕਿ ਪਹਿਲਾਂ ਲੋਕ ਮਿੱਠਾ ਪਾਉਂਦੇ ਨਾ, ਉਸ ਐਰਰ ਨੂੰ ਹਟਾਇਆ ਤਾਂ ਉਹੀ ਚੀਜ਼ ਵਰਦਾਨਕ ਹੋ ਗਈ। ਲੇਕਿਨ ਨਮਕ ਮੈਗਨੀਸ਼ੀਅਮ ਸਾਲਟ ਚੂਜ਼ ਕਰਨਾ ਹੈਗਾ, ਜਿਹਨੂੰ ਚਟਾਨੀ ਨਮਕ ਕਹਿੰਦੇ। ਚਟਾਨੀ 'ਚ ਵਾਈਟ, ਬਰਾਊਨੀ ਤੇ ਪਿੰਕ ਤਿੰਨੋਂ ਆਉਂਦੇ। ਪਿੰਕ ਜਲਦੀ ਨਹੀਂ ਮਿਲਦਾ ਕਿਉਂਕਿ ਇਹ ਮੈਡੀਕੇਟਡ ਦੇ ਵਿੱਚ ਆਉਂਦਾ, ਫਾਰਮਾ ਦਾ ਪ੍ਰੋਡਕਟ ਹੈ, ਇਸ ਕਰਕੇ ਇਹਨੂੰ ਕਰਿਆਨੇ ਵਾਲਾ ਵੇਚ ਨਹੀਂ ਸਕਦਾ ਹੁੰਦਾ। ਤਾਂ ਇਹ ਹੈਗਾ, ਤਾਂ ਇਹ ਤੁਹਾਨੂੰ ਕਿਸੇ ਵੀ ਕਿਸੇ ਵੱਡੇ ਸਟੋਰ ਤੋਂ ਮਿਲ ਸਕਦਾ ਜਾਂ ਕਿਸੇ ਆਯੁਰਵੈਦਿਕ ਦੁਕਾਨ ਤੋਂ ਮਿਲ ਸਕਦਾ। ਜਿੰਨੇ ਲੋਕ ਵੀ ਰੈਗੂਲਰ ਗਰਮੀ ਦੇ ਵਿੱਚ ਕੰਮ ਕਰ ਰਹੇ ਨੇ, ਜਿਹਦੇ ਨਾਲ ਉਹਨਾਂ ਦਾ ਰੈਗੂਲਰ ਪਸੀਨਾ ਜਾ ਰਿਹਾ, ਈਵਨ ਜੇ ਤੁਸੀਂ Gym ਵੀ ਕਰ ਰਹੇ ਹੋ ਤਾਂ ਤੁਹਾਡਾ ਪਸੀਨਾ ਜਾ ਰਿਹਾ, ਤਾਂ ਆਪਣੀ ਬੋਟਲ, ਜਿਹੜੇ ਲੋਕ ਬੋਟਲ ਨਾਲ ਕੈਰੀ ਕਰਦੇ ਨਾ Gym ਦੇ ਵਿੱਚ, ਉਹਨਾਂ ਨੇ ਕੀ ਕਰਨਾ, ਇੱਕ ਨਿੰਬੂ, ਚਮਚ ਦਾ ਚੌਥਾ ਹਿੱਸਾ ਮੈਗਨੀਸ਼ੀਅਮ ਸਾਲਟ ਪਾ ਕੇ ਪੂਰੀ ਦੀ ਬੋਟਲ ਭਰ ਕੇ ਲੈ ਜਾਓ। ਉਸ ਤੇ ਸਿਪ ਸਿਪ ਪੀਓ। ਮੈਗਨੀਸ਼ੀਅਮ ਸਾਲਟ ਮੈਂ ਇਸ ਕਰਕੇ ਬੋਲ ਰਿਹਾ ਕਿ ਜਦੋਂ ਪਸੀਨਾ ਨਿਕਲਦਾ, ਸਾਡੀ ਬਾਡੀ 'ਚ ਇਲੈਕਟ੍ਰੋਲਾਈਟਸ ਨਿਕਲ ਜਾਂਦੇ ਨੇ, ਜੋ ਸਾਡੇ ਉਹਨਾਂ ਦੇ ਬਾਹਰ ਨਿਕਲਣ ਤੋਂ ਬਾਅਦ ਹੀ ਅਸੀਂ ਥਕਾਵਟ ਫੀਲ ਕਰਦੇ ਹਾਂ। ਉਹਨਾਂ ਦੇ ਬਾਹਰ ਨਿਕਲਣ ਤੋਂ ਬਾਅਦ ਹੀ ਸਾਨੂੰ ਫੀਲ ਹੁੰਦਾ ਕਿ ਅਸੀਂ ਥੱਕ ਗਏ ਹਾਂ। ਤਾਂ ਉਹਦਾ ਕਾਰਨ ਇਹ ਹੁੰਦਾ ਕਿ ਜਿਹੜੇ ਇਲੈਕਟ੍ਰੋਲਾਈਟਸ ਹੈ, ਇਲੈਕਟ੍ਰੋਲਾਈਟਸ ਕੀ ਹੁੰਦਾ? ਮੈਗਨੀਸ਼ੀਅਮ, ਸੋਡੀਅਮ, ਕੈਲਸ਼ੀਅਮ, ਪੋਟਾਸ਼ੀਅਮ, ਚਾਰੇ ਦੇ ਚਾਰੇ ਕੀ ਹੈ? ਇਲੈਕਟ੍ਰੋਲਾਈਟਸ ਨੇ। ਸਾਡੇ ਬਾਡੀ ਜਿਵੇਂ ਇਹਨੂੰ ਡਿਟੌਕਸ ਕਰ ਦਿੰਦੀ ਹੈ ਪਸੀਨੇ ਦੇ ਰਾਹੀਂ, ਉਸ ਤੋਂ ਬਾਅਦ ਅਸੀਂ ਥੱਕਿਆ ਹੋਇਆ ਫੀਲ ਕਰਦੇ ਹਾਂ। ਤਾਂ ਉਹਨੂੰ ਰੀਫਾਰਮ ਕਰਨ ਵਾਸਤੇ ਕੀ ਹੈ? ਮੈਗਨੀਸ਼ੀਅਮ ਸਾਲਟ, ਕਿਉਂਕਿ ਇਹ 'ਚ ਚਾਰੋਂ ਹੀ ਨੇ, ਮੈਗਨੀਸ਼ੀਅਮ, ਪੋਟਾਸ਼ੀਅਮ, ਸੋਡੀਅਮ, ਕੈਲਸ਼ੀਅਮ, ਚਾਰੋਂ ਹੀ ਨੇ।
ਤਾਂ ਨਾਲ ਤੁਸੀਂ ਨਿੰਬੂ ਲੈ ਲਿਆ ਤਾਂ ਇਹ ਪੂਰੀ ਦੀ ਪੂਰੀ Dehydration ਨੂੰ ਖਤਮ ਕਰ ਦੇਣਗੇ, ਇਨਸਟੈਂਟ ਐਨਰਜੀ ਆ ਜਾਏਗੀ ਤੁਹਾਡੇ ਅੰਦਰ। ਤਾਂ ਜਿਹੜੇ ਲੋਕ ਵੀ ਜਿਹੜੇ ਜਿਵੇਂ ਕਿ ਕਿਸਾਨ ਨੇ, ਕਿਰਤੀ ਪਰਿਵਾਰ ਨੇ ਜਾਂ ਮਿਹਨਤ ਕਰਨ ਵਾਲੇ ਨੇ, ਕੋਈ ਰਾਜਗਿਰੀ ਦਾ ਕੰਮ ਕਰਦਾ ਹੈ, ਕੋਈ ਕਾਰੀਗਰੀ ਦਾ ਕੰਮ ਕਰਦਾ ਹੈ, ਗਰਮੀਆਂ ਦੇ ਵਿੱਚ ਵਰਕਸ਼ਾਪ ਤੇ ਸਾਰਾ ਦਿਨ ਹੈ, ਕੋਈ ਲੋਹੇ ਦਾ ਕੰਮ ਕਰ ਲਿਆ ਗਰਮੀਆਂ ਦੇ ਵਿੱਚ, ਤਾਂ ਉੱਥੇ ਜਿਹੜੀ ਮੈਂ ਮੈਡੀਸਨ ਦੀ ਤੌਰ ਤੇ ਗੱਲ ਕਰਾਂ ਤੇ ਜਿਹੜੀ ਉਹਨਾਂ ਨੂੰ ਜਿਹਨੇ ਉਹਨੂੰ ਸ਼ਾਂਤੀ ਦੇਣੀ ਹੈ, ਮਿੱਠਾ ਨਹੀਂ ਐਡ ਕਰਨਾ ਉਹਦੇ ਅੰਦਰ। ਤੁਸੀਂ ਮੈਗਨੀਸ਼ੀਅਮ ਸਾਲਟ ਤੇ ਨਿੰਬੂ, ਤੁਸੀਂ ਇਸ ਫਾਰਮੂਲੇ ਨੂੰ ਅਪਲਾਈ ਕਰੋ, ਤੁਸੀਂ ਕੱਲ ਤੋਂ thanks ਕਰਨਾ ਸ਼ੁਰੂ ਕਰ ਦੋਗੇ ਕਿ ਹਾਂ, ਛੋਟਾ ਜਿਹਾ ਐਰਰ ਅਸੀਂ ਆਪਣਾ ਹਟਾਇਆ ਵਿੱਚ, ਕਿਉਂਕਿ ਪਹਿਲਾਂ ਲੋਕ ਮਿੱਠਾ ਪਾਉਂਦੇ ਨਾ, ਉਸ ਐਰਰ ਨੂੰ ਹਟਾਇਆ ਹੈ, ਤਾਂ ਉਹੀ ਚੀਜ਼ ਵਰਦਾਨਕ ਹੋ ਗਈ। ਲੇਕਿਨ ਨਮਕ ਮੈਗਨੀਸ਼ੀਅਮ ਸਾਲਟ ਚੂਜ਼ ਕਰਨਾ ਹੈਗਾ, ਜਿਹਨੂੰ ਚਟਾਨੀ ਨਮਕ ਕਹਿੰਦੇ। ਚਟਾਨੀ ਚ ਵਾਈਟ, ਬਰਾਊਨੀ ਤੇ ਪਿੰਕ ਤਿੰਨੋਂ ਆਉਂਦੇ। ਪਿੰਕ ਜਲਦੀ ਨਹੀਂ ਮਿਲਦਾ ਕਿਉਂਕਿ ਇਹ ਮੈਡੀਕੇਟਡ ਦੇ ਵਿੱਚ ਆਉਂਦਾ, ਫਾਰਮਾ ਦਾ ਪ੍ਰੋਡਕਟ ਹੈ, ਇਸ ਕਰਕੇ ਇਹਨੂੰ ਕਰਿਆਨੇ ਵਾਲਾ ਵੇਚ ਨਹੀਂ ਸਕਦਾ ਹੁੰਦਾ। ਤਾਂ ਇਹ ਹੈਗਾ, ਤਾਂ ਇਹ ਤੁਹਾਨੂੰ ਕਿਸੇ ਵੀ ਕਿਸੇ ਵੱਡੇ ਸਟੋਰ ਤੋਂ ਮਿਲ ਸਕਦਾ ਜਾਂ ਕਿਸੇ ਆਯੁਰਵੈਦਿਕ ਦੁਕਾਨ ਤੋਂ ਮਿਲ ਸਕਦਾ।